ਐਮਪੀ ਪ੍ਰਤਾਪ ਸਾਰੰਗੀ ਨੂੰ ਸੱਟ ਲੱਗੀ ਹੈ। ਪ੍ਰਤਾਪ ਸਾਰੰਗੀ ਦੇ ਸਿਰ ਦੇ ਵਿੱਚੋਂ ਖੂਨ ਨਿਕਲਿਆ, ਪਰ ਪ੍ਰਤਾਪ ਸਾਰੰਗੀ ਨੂੰ ਐਂਬੂਲੈਂਸ ਦੇ ਵਿੱਚ ਹਸਪਤਾਲ ਭੇਜਿਆ ਗਿਆ। ਤੇ ਇਲਜ਼ਾਮ BJP ਲਗਾ ਰਹੀ ਹੈ ਜਾਂ ਸਾਰੰਗੀ ਲਗਾ ਰਹੇ ਨੇ ਕਿ ਰਾਹੁਲ ਗਾਂਧੀ ਨੇ ਇੱਕ ਸਾਂਸਦ ਨੂੰ ਧੱਕਾ ਮਾਰਿਆ, ਧੱਕੇ ਕਾਰਨ ਇੱਕ ਐਮਪੀ ਮੇਰੇ ਉੱਤੇ ਆ ਕੇ ਡਿੱਗ ਗਿਆ। congress ਨੇ BJP ਤੇ ਇਲਜ਼ਾਮ ਲਗਾਇਆ ਕਿ ਪ੍ਰਿਯੰਕਾ ਗਾਂਧੀ ਤੇ ਖੜਗੇ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਤਾਂ ਇਹ ਪੂਰਾ ਮਾਮਲਾ ਬਹੁਤ ਤਕਰਾਰ, ਹੁਣ ਤੱਕ ਸਿਰਫ ਜ਼ੁਬਾਨੀ ਤਕਰਾਰ ਸੀ, ਪਰ ਹੁਣ ਇਹ ਗੱਲ ਤੁਸੀਂ ਕਹਿ ਸਕਦੇ ਹੋ ਕਿ ਧੱਕਾ ਮੁੱਕੀ ਤੱਕ, ਹੱਥੋਂ ਪਾਈ ਤੱਕ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਜ਼ਬਰਦਸਤ ਇਸ ਸਮੇਂ ਜਿਹੜੀ ਧੱਕਾ ਮੁੱਕੀ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਆਪਸ ਦੇ ਵਿੱਚ ਭਿੜੇ ਨੇ ਤੇ ਸਾਰੰਗੀ ਜਿਹੜੇ BJP ਦੇ ਐਮਪੀ ਨੇ, ਉਹਨਾਂ ਦੇ ਸਿਰ ਦੇ ਵਿੱਚੋਂ ਖੂਨ ਨਿਕਲਿਆ ਤੇ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਇੱਕ ਐਮਪੀ ਨੂੰ ਧੱਕਾ ਮਾਰਿਆ ਔਰ ਉਸ ਤੋਂ ਬਾਅਦ ਜਿਹੜੇ ਇੱਕ ਐਮਪੀ ਮੇਰੇ ਉੱਤੇ ਆ ਕੇ ਡਿੱਗਿਆ। ਪ੍ਰਤਾਪ ਚੰਦ ਸਾਰੰਗੀ ਦਾ ਇਹ ਤਰਕ ਹੈ ਕਿ ਮੇਰੇ ਉੱਤੇ ਆ ਕੇ ਡਿੱਗੇ ਦੂਜੇ ਐਮਪੀ ਤੇ ਇਸ ਕਰਕੇ ਮੈਨੂੰ ਸੱਟ ਲੱਗੀ ਹੈ, ਸਿਰ ਦੇ ਵਿੱਚ ਸੱਟ ਲੱਗੀ ਹੈ, ਖੂਨ ਨਿਕਲ ਰਿਹਾ ਹੈ।
यहाँ पे खड़ा हुआ था राहुल गांधी, एक एमपी को धक्का लगा, मेरे ऊपर गिर पड़ा और मैं नीचे गिर गया।
ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਦੇ ਜ਼ਰੀਏ ਹਸਪੀਟਲਾਈਜ਼ ਕੀਤਾ ਗਿਆ ਹੈ, ਟ੍ਰੀਟਮੈਂਟ ਦੇ ਲਈ ਹਸਪਤਾਲ ਭੇਜਿਆ ਗਿਆ ਹੈ।
हाँ, राहुल गांधी, राहुल गांधी। सीढ़ी के ऊपर में मैं खड़ा हुआ था।
आज एकदम protest सामने सामने दिख रहा है, दोनों ही कह रहे हैं कि बाबा साहब का सम्मान करना।
राहुल गांधी एक एमपी को धक्का लगा, मेरे ऊपर गिर पड़ा और मैं नीचे गिर गया।
आपको किसने धक्का मारा? राहुल गांधी ने?
हाँ, राहुल गांधी ने, राहुल गांधी ने।
राहुल गांधी ने धक्का मारा आपको? कौन सी जगह पे सर? सर किस जगह पे? सर किस जगह पे? किस जगह पे?
सीढ़ी के ऊपर में मैं खड़ा हुआ था और राहुल गांधी ने आकर के एक एमपी को धक्का लगाया, वो मेरे ऊपर गिर पड़ा और मैं
कहाँ चोट लगी सर आपको? कहाँ चोट लगी सर? एक बार दिखा दीजिए। ओहो,
ठीक है, ठीक है, उनको
यहाँ पे खड़ा हुआ था राहुल गांधी, एक एमपी को धक्का लगा, मेरे ऊपर गिर पड़ा और मैं नीचे गिर गया।
आपको किसने धक्का मारा? राहुल गांधी ने?
हाँ, राहुल गांधी ने, राहुल गांधी ने।
राहुल गांधी ने धक्का मारा आपको? कौन सी जगह पे सर? सर किस जगह पे? सर किस जगह पे? किस जगह पे?
सीढ़ी के ऊपर में मैं खड़ा हुआ था और राहुल गांधी ने आकर के एक एमपी को धक्का लगाया, वो मेरे ऊपर गिर पड़ा और मैं
कहाँ चोट लगी सर आपको? कहाँ चोट लगी सर? एक बार दिखा दीजिए। ओहो,
ਤਾਂ ਪ੍ਰਤਾਪ ਚੰਦ ਸਾਰੰਗੀ ਨੂੰ ਸੱਟ ਲੱਗੀ ਹੈ ਔਰ ਸੱਟ ਲੱਗਣ ਤੋਂ ਬਾਅਦ ਕਾਬਲੇ ਗੌਰ ਹਸਪੀਟਲ ਭੇਜਿਆ ਗਿਆ ਤੇ ਇਸ ਵਿਚਾਲੇ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨਾਲ ਵੀ ਧੱਕੇ ਮੁੱਕੀ, ਪ੍ਰਿਯੰਕਾ ਗਾਂਧੀ ਤੇ ਮੱਲਿਕਾਰਜੁਨ ਖੜਗੇ ਨਾਲ ਧੱਕੇ ਮੁੱਕੀ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਗਿਆ, ਕੋਸ਼ਿਸ਼ ਕੀਤੀ ਹੈ ਪੱਤਰਕਾਰਾਂ ਨੇ ਗੱਲਬਾਤ ਕਰਨ ਦੀ। ਤਾਂ ਪ੍ਰਤਾਪ ਚੰਦ ਸਾਰੰਗੀ ਉੜੀਸਾ ਤੋਂ ਆਉਂਦੇ ਨੇ, ਬਾਲਾਸੋਰ ਤੋਂ ਐਮਪੀ ਨੇ, ਸਾਬਕਾ ਮੰਤਰੀ ਨੇ, ਸੈਂਟਰ ਦੇ ਵਿੱਚ ਰਹਿ ਚੁੱਕੇ ਨੇ ਲੰਬੇ ਟਾਈਮ ਤੱਕ ਔਰ ਮੌਜੂਦਾ ਸਮੇਂ ਦੇ ਵਿੱਚ ਵੀ ਐਮਪੀ ਨੇ।
ने आकर के एक एमपी को धक्का लगाया, वो मेरे ऊपर गिर पड़ा और
BJP ਤੇ congress ਦੇ ਐਮਪੀ ਆਮੋ ਸਾਹਮਣੇ ਹੋ ਗਏ। ਇਸ ਸਮੇਂ ਦੀ ਇੱਕ ਅਹਿਮ ਤੇ ਵੱਡੀ ਖਬਰ ਹੈ। ਦੇਖੋ, ਪੂਰੀ ਤਕਰਾਰ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ ਹੁਣ ਤੱਕ ਜ਼ੁਬਾਨੀ ਤੌਰ ਦੇ ਉੱਤੇ ਜਾਰੀ ਸੀ, ਪਰ ਜਦੋਂ ਐਮਪੀ ਆਪਸ ਦੇ ਵਿੱਚ ਭਿੜ ਜਾਣ, ਹੱਥੋਂ ਪਾਈ ਤੱਕ ਗੱਲ ਪਹੁੰਚ ਜਾਵੇ, ਇੱਕ ਜ਼ਖਮੀ ਹੋ ਜਾਵੇ, ਗਲਤੀ ਕਿਸ ਦੀ ਹੈ, ਕਿਸ ਨੇ ਧੱਕਾ ਦਿੱਤਾ ਹੈ, ਨਹੀਂ ਦਿੱਤਾ, ਇਹ ਜਾਂਚ ਦਾ ਵਿਸ਼ਾ ਹੈ।
यहाँ पे खड़ा हुआ था राहुल गांधी, एक एमपी को धक्का लगा, मेरे ऊपर गिर पड़ा और मैं नीचे गिर गया।
ਇਨਫੈਕਟ ਪਾਰਲੀਮੈਂਟ ਦੇ ਵਿੱਚ ਤਾਂ ਚੱਪੇ ਚੱਪੇ ਦੇ ਉੱਤੇ ਸੀਸੀਟੀਵੀ ਦੇ ਜ਼ਰੀਏ ਵੀ ਨਜ਼ਰ ਰੱਖੀ ਜਾਂਦੀ ਹੈ। ਤਾਂ ਪਾਰਲੀਮੈਂਟ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਾਂ ਉਮੀਦ ਕਰਦੇ ਹਾਂ ਕਿ ਜਦੋਂ ਜਾਂਚ ਹੋਵੇਗੀ ਤਾਂ ਫਿਰ ਉਸ ਸਮੇਂ ਸੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਕਿ ਆਖਿਰ ਕਿਸ ਦੇ ਵੱਲੋਂ ਧੱਕਾ ਦਿੱਤਾ ਗਿਆ, ਕਿਸ ਨੇ ਧੱਕਾ ਦਿੱਤਾ, ਕਿਵੇਂ ਸੱਟ ਲੱਗੀ। ਤੇ ਜਿਹੜੇ ਪ੍ਰਤਾਪ ਚੰਦ ਸਾਰੰਗੀ ਨੇ, ਉਹ BJP ਦੇ ਐਮਪੀ ਨੇ ਤੇ ਉਹਨਾਂ ਦੇ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਕਿ ਰਾਹੁਲ ਗਾਂਧੀ ਨੇ ਇੱਕ ਐਮਪੀ ਨੂੰ ਧੱਕਾ ਦਿੱਤਾ ਤੇ ਉਹ ਐਮਪੀ ਮੇਰੇ ਉੱਤੇ ਆ ਕੇ ਡਿੱਗ ਗਿਆ ਤੇ ਉਸ ਦੀ ਵਜ੍ਹਾ ਦੇ ਨਾਲ ਮੇਰੇ ਸੱਟ ਵੱਜੀ ਤੇ ਖੂਨ ਨਿਕਲ ਆਇਆ।
एमपी को धक्का
ਫਿਰ ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਉੱਥੋਂ ਲਿਜਾਇਆ ਗਿਆ ਹੈ। ਐਂਬੂਲੈਂਸ, ਕਿਉਂਕਿ ਪਾਰਲੀਮੈਂਟ ਉੱਥੇ ਮੌਜੂਦ ਹੁੰਦੀ ਹੈ, ਤੇ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ। ਉਹਨਾਂ ਨੇ ਇਲਜ਼ਾਮ ਲਗਾਏ ਕਿ ਰਾਹੁਲ ਗਾਂਧੀ ਨੇ, ਮੈਂ ਦੇਖਿਆ ਰਾਹੁਲ ਗਾਂਧੀ ਨੇ ਧੱਕਾ ਦਿੱਤਾ ਦੂਜੇ ਐਮਪੀ ਨੂੰ ਜੋ ਮੇਰੇ ਉੱਤੇ ਡਿੱਗੇ ਨੇ ਤੇ ਫਿਰ ਸੱਟ ਲੱਗੀ ਹੈ। ਦੂਜੇ ਪਾਸੇ congress ਦੇ ਜਿਹੜੇ ਐਮਪੀ ਨੇ, ਉਹ ਵੀ BJP ਤੇ ਇਲਜ਼ਾਮ ਲਗਾ ਰਹੇ ਨੇ ਤੇ ਕਹਿ ਰਹੇ ਨੇ ਕਿ BJP ਦੇ ਐਮਪੀਜ਼ ਨੇ ਰਾਹੁਲ ਗਾਂਧੀ ਤੇ ਜਿਹੜੇ ਪ੍ਰਿਯੰਕਾ ਗਾਂਧੀ ਪ੍ਰਦਰਸ਼ਨ ਕਰ ਰਹੇ ਸੀ, ਧੱਕਾ ਮੁੱਕੀ ਕਰਦੇ ਹੋਏ ਪ੍ਰਿਯੰਕਾ ਗਾਂਧੀ ਤੇ ਮੱਲਿਕਾਰਜੁਨ ਖੜਗੇ ਦੇ ਨਾਲ ਧੱਕਾ ਮੁੱਕੀ ਕੀਤੀ ਹੈ। ਇਸ ਸਭ ਦੇ ਵਿਚਾਲੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਤੇ ਰਾਜ ਸਭਾ ਨੂੰ ਹੰਗਾਮੇ ਤੋਂ ਬਾਅਦ ਮੁਲਤਵੀ ਕਰ ਦਿੱਤਾ ਗਿਆ ਹੈ ਔਰ 2 ਵਜੇ ਤੱਕ ਦੇ ਲਈ ਕਾਰਵਾਈ ਨੂੰ ਮੁਲਤਵੀ ਕੀਤਾ ਗਿਆ ਹੈ।
के ऊपर में
ਲੋਕ ਸਭਾ ਤੇ ਰਾਜ ਸਭਾ ਦੋਵੇਂ ਸਦਨਾਂ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਭੀਮ ਰਾਵ ਅੰਬੇਡਕਰ ਦੇ ਮੁੱਦੇ ਦੇ ਉੱਤੇ। ਕਾਬਲੇ ਗੌਰ ਹੈ ਕਿ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਸਨ ਪਾਰਲੀਮੈਂਟ ਦੇ ਵਿੱਚ। ਇੱਕ ਪਾਸੇ congress ਦਾ ਪ੍ਰਦਰਸ਼ਨ, ਇੱਕ ਪਾਸੇ BJP ਦਾ ਪ੍ਰਦਰਸ਼ਨ। congress BJP ਦੇ ਉੱਤੇ ਕੇਂਦਰੀ ਗ੍ਰਹਿ ਮੰਤਰੀ ਤੇ ਇਲਜ਼ਾਮ ਲਗਾ ਰਹੀ ਹੈ। ਤਾਂ ਪ੍ਰਦਰਸ਼ਨ ਦੀਆਂ ਤਸਵੀਰਾਂ ਪਾਰਲੀਮੈਂਟ ਤੋਂ ਜਿਹੜੀਆਂ ਸਾਹਮਣੇ ਆਈਆਂ ਨੇ, ਤੁਹਾਨੂੰ ਦਿਖਾ ਰਹੇ ਹਾਂ। ਵਿਰੋਧੀ ਧਿਰ ਦੇ ਆਗੂ ਪ੍ਰਿਯੰਕਾ ਗਾਂਧੀ ਨਜ਼ਰ ਆ ਰਹੇ ਨੇ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਨਜ਼ਰ ਆ ਰਹੇ ਨੇ। ਪੂਰਾ ਲੀਡ ਕੀਤਾ ਗਿਆ ਪ੍ਰਦਰਸ਼ਨ ਨੂੰ ਉਹਨਾਂ ਦੇ ਵੱਲੋਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ BJP, Shashi Tharoor ਕੀ ਕਹਿ ਰਹੇ ਨੇ, ਸੁਣੋ।
Inside. I think the point is that on these matters, what is happening is that Ambedkar Saab's legacy and the constitution itself have become a battleground politically, which I think is unfortunate. Both sides. Or you saw the BJP was protesting also in front of the stuff holding Ambedkar's portrait. So this is now becoming
शांत हो जाए, आपके कैमरा में होगा। ये पार्लियामेंट की एंट्रेंस है, इसमें मैं अंदर जाने की कोशिश कर रहा था तो BJP के एमपी जो थे वो मुझे ऐसे रोकने की कोशिश कर रहे थे, धकेल रहे थे और मुझे धमका रहे थे, तो वो हुआ है बस।
नहीं, देखिए देखिए, हाँ, किया है, किया है, मगर ठीक है, ठीक है, कोई मतलब धक्का मुक्की से हमें कुछ होता नहीं है, मगर ये एंट्रेंस है पार्लियामेंट हाउस की और हमारा अधिकार है अंदर जाने का और BJP के जो मेंबर्स हैं वो हमें अंदर जाने से रोक रहे थे।
राहुल जी, सेंट्रल इशू है जो आप लोग मांग कर रहे हैं अमित शाह के रेजिग्नेशन को लेकर।
नहीं, सेंट्रल इशू है कि ये कॉन्स्टिट्यूशन पर आक्रमण कर रहे हैं और जो अंबेडकर जी की मेमोरी है उसका अपमान कर रहे हैं।
BJP सर आप लोगों से माफी की मांग कर रही है, कह रही है congress माफी मांगे। मैम आपके साथ
नहीं, आपके शांत हो जाए, आपके कैमरा में होगा। ये पार्लियामेंट की एंट्रेंस है, इसमें मैं अंदर जाने की कोशिश कर रहा था तो BJP के एमपी जो थे वो मुझे ऐसे रोकने की कोशिश कर रहे थे, धकेल रहे थे और मुझे धमका रहे थे, तो वो हुआ है बस। नहीं, देखिए देखिए, हाँ, किया है, किया है, मगर ठीक है, ठीक है, कोई मतलब धक्का मुक्की से हमें कुछ होता नहीं है, मगर ये एंट्रेंस है पार्लियामेंट हाउस की और हमारा अधिकार है अंदर जाने का और BJP के जो मेंबर्स हैं वो हमें अंदर जाने से रोक रहे थे।
राहुल जी, सेंट्रल इशू है जो आप लोग मांग कर रहे हैं अमित शाह के रेजिग्नेशन को लेकर।
नहीं, सेंट्रल इशू है कि ये कॉन्स्टिट्यूशन पर आक्रमण कर रहे हैं और जो अंबेडकर जी की मेमोरी है उसका अपमान कर रहे हैं।
BJP सर आप लोगों से
ਤਾਂ ਰਾਹੁਲ ਗਾਂਧੀ ਦੇ ਵੱਲੋਂ ਇਹ ਕਿਹਾ ਗਿਆ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਐਂਟਰੀ ਕਰ ਰਹੇ ਸੀ ਤਾਂ ਉੱਥੇ BJP ਦੇ ਐਮਪੀਜ਼ ਨੇ ਉਹਨਾਂ ਨੂੰ ਰੋਕਿਆ। ਹਾਲਾਂਕਿ ਧੱਕਾ ਮੁੱਕੀ ਦੀ ਗੱਲ ਦੇ ਉੱਤੇ ਉਹਨਾਂ ਨੇ ਕਿਹਾ ਕਿ ਹਾਂ, ਧੱਕਾ ਮੁੱਕੀ ਹੋਈ ਹੈ, ਪਰ ਧੱਕਾ ਮੁੱਕੀ ਦੇ ਨਾਲ ਹੁੰਦਾ ਕੁਝ ਨਹੀਂ ਔਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਦੂਜੇ ਪਾਸੇ BJP ਦਾ ਤਰਕ ਇਹ ਹੈ ਕਿ ਜਿਹੜੇ ਪ੍ਰਤਾਪ ਚੰਦ ਸਾਰੰਗੀ ਨੇ BJP ਦੇ ਐਮਪੀ, ਉਹਨਾਂ ਨੂੰ ਸੱਟ ਲੱਗੀ ਹੈ ਤੇ ਸਾਰੰਗੀ ਇਲਜ਼ਾਮ ਲਗਾਉਂਦੇ ਨਜ਼ਰ ਆਏ ਕਿ ਰਾਹੁਲ ਗਾਂਧੀ ਨੇ ਇੱਕ ਐਮਪੀ ਨੂੰ ਧੱਕਾ ਦਿੱਤਾ ਤੇ ਉਹ ਐਮਪੀ ਮੇਰੇ ਉੱਤੇ ਆ ਕੇ ਡਿੱਗ ਗਏ ਤੇ ਇਸ ਦੀ ਵਜ੍ਹਾ ਨਾਲ ਮੈਨੂੰ ਸੱਟ ਲੱਗੀ ਹੈ। ਇਸ ਵਿਚਾਲੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਤੇ ਰਾਜ ਸਭਾ ਦੋਵਾਂ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ ਹੈ ਔਰ ਹੰਗਾਮਾ ਹੁੰਦਾ ਹੋਇਆ ਦੋਵੇਂ ਸਦਨਾਂ ਦੇ ਵਿੱਚ ਜ਼ਬਰਦਸਤ ਤਰੀਕੇ ਨਾਲ ਨਜ਼ਰ ਆਇਆ ਹੈ। ਬਾਬਾ ਭੀਮ ਰਾਓ ਅੰਬੇਡਕਰ ਦੇ ਨਾਮ ਦੇ ਉੱਤੇ ਦੋਵੇਂ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਰਹੀਆਂ ਨੇ। ਕਿਤੇ ਨਾ ਕਿਤੇ ਸਿਆਸਤ ਖੂਬ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਰ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਵੇਗੀ ਜਾਂ ਫਿਰ ਧੱਕਾ ਮੁੱਕੀ ਤੱਕ ਪਹੁੰਚ ਜਾਏਗੀ, ਇਹ ਸ਼ਾਇਦ ਉਮੀਦ ਕਿਸੇ ਨੂੰ ਨਹੀਂ ਸੀ। ਦੋਵੇਂ ਤਰ੍ਹਾਂ ਦੇ ਵੱਲੋਂ, congress ਦੇ ਵੱਲੋਂ ਵੀ ਔਰ BJP ਦੇ ਵੱਲੋਂ ਵੀ, congress ਦੇ ਸਮਰਥਕ ਜਾਂ ਫਿਰ ਕਹੀਏ ਕਿ ਜਿਹੜਾ ਇੰਡੀਆ ਗੱਠਜੋੜ ਹੈ ਉਸਦੇ ਨੁਮਾਇੰਦੇ ਤੇ ਦੂਜੇ ਪਾਸੇ ਜਿਹੜੇ ਐਨਡੀਏ ਸਮਰਥਕ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ congress ਦਾ ਇਲਜ਼ਾਮ ਹੈ ਕਿ ਜਿਹੜੇ ਇਤਰਾਜ਼ਯੋਗ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਭੀਮ ਰਾਓ ਅੰਬੇਡਕਰ ਨੂੰ ਲੈ ਕੇ, ਉਹਨਾਂ ਨੂੰ ਜਨਤਕ ਤੌਰ ਦੇ ਉੱਤੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜਦਕਿ BJP ਦਾ ਤਰਕ ਇਹ ਹੈ ਕਿ congress ਨੇ ਬਾਬਾ ਸਾਹਿਬ ਦਾ ਸਮੇਂ-ਸਮੇਂ ਦੇ ਉੱਤੇ ਅਪਮਾਨ ਕੀਤਾ, ਉਹਨਾਂ ਨੂੰ ਲੋਕ ਸਭਾ ਰਾਜ ਸਭਾ ਤੱਕ ਨਹੀਂ ਪਹੁੰਚਣ ਦਿੱਤਾ ਗਿਆ, ਇਸ ਤਰੀਕੇ ਦੇ ਐਲੀਗੇਸ਼ਨਸ ਲਗਾਏ ਜਾ ਰਹੇ ਨੇ।
ਖੈਰ, ਜ਼ਬਰਦਸਤ ਹੰਗਾਮੇ ਦੇ ਵਿਚਾਲੇ ਕਾਰਵਾਈ ਨੂੰ ਇੱਕ ਵਾਰ ਫਿਰ ਤੋਂ ਮੁਲਤਵੀ ਕਰਨਾ ਪਿਆ ਔਰ ਕਾਰਵਾਈ 2 ਵਜੇ ਤੱਕ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਪਾਰਲੀਮੈਂਟ ਦੀ ਲੜਾਈ ਧੱਕਾ ਮੁੱਕੀ ਦੇ ਉੱਤੇ ਪਹੁੰਚ ਚੁੱਕੀ ਹੈ। ਪਾਰਲੀਮੈਂਟ ਦੇ ਅੰਦਰ ਇਸ ਮੁੱਦੇ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਇੱਕ ਦਿਨ ਪਹਿਲਾਂ ਹੁੰਦਾ ਹੋਇਆ ਨਜ਼ਰ ਆਇਆ। ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਜਿਹੜੇ ਵਿਰੋਧੀ ਧਿਰਾਂ ਦੇ ਆਗੂ ਨੇ ਉਹ ਨਜ਼ਰ ਆਏ ਸੀ ਤੇ ਇਲਜ਼ਾਮ ਲਗਾਏ ਜਾ ਰਹੇ ਸੀ। ਬਾਬਾ ਸਾਹਿਬ ਦੀ ਫੋਟੋ ਫੜ ਕੇ ਨਿਰਾਦਰ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਸਨ। ਤੇ ਇਸ ਵਿਚਾਲੇ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਹਮਲਾਵਰ ਨੇ, ਯਾਨੀ ਕਿ BJP, ਕਿਉਂਕਿ BJP ਦੇ ਜਿਸ ਲੀਡਰ ਦੇ ਉੱਤੇ congress ਐਲੀਗੇਸ਼ਨਸ ਲਗਾ ਰਹੀ ਹੈ, ਉਹ BJP ਦਾ ਸਭ ਤੋਂ ਜਿਹੜੇ ਵੱਡੇ ਨਾਮ ਨੇ ਉਹਨਾਂ ਦੇ ਵਿੱਚੋਂ ਇੱਕ ਹੈ ਅਮਿਤ ਸ਼ਾਹ। ਔਰ ਇਹ ਵੀ ਖਾਸ ਹੈ ਕਿ ਜਿਹੜਾ ਮੁੱਦਾ ਹੈ ਅੰਬੇਡਕਰ ਦਾ, ਉਹ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਮੁੱਦਾ ਹੈ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ, ਸੈਂਟੀਮੈਂਟਸ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇਸ ਚੀਜ਼ ਨੂੰ ਬਾਖੂਬੀ ਸਮਝਦੇ ਨੇ ਅਮਿਤ ਸ਼ਾਹ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ। ਉਹਨਾਂ ਦੇ ਵੱਲੋਂ ਟਵੀਟ ਕਰ ਦਿੱਤੇ ਗਏ। ਇਨਫੈਕਟ ਅਮਿਤ ਸ਼ਾਹ ਤਾਂ ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਨ ਪਹੁੰਚ ਗਏ ਸਨ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਖੈਰ, ਦੇਖਣਾ ਹੋਵੇਗਾ ਕਿ ਇਹ ਪੂਰਾ ਜਿਹੜਾ ਪ੍ਰਦਰਸ਼ਨ ਹੈ ਜਾਂ ਫਿਰ ਇਹ ਵਿਰੋਧ ਪ੍ਰਦਰਸ਼ਨ ਹੁਣ ਕੀ ਰੂਪ ਲੈਂਦਾ ਹੈ। ਸੰਸਦ ਦੇ ਵਿੱਚ ਧੱਕਾ ਮੁੱਕੀ ਹੋਈ ਹੈ, BJP ਦੇ ਐਮਪੀਜ਼ ਨੂੰ ਸੱਟ ਲੱਗੀ ਹੈ, BJP ਦੇ ਐਮਪੀ ਨੂੰ ਸੱਟ ਲੱਗੀ ਹੈ। ਓਡੀਸ਼ਾ ਤੋਂ, ਓਡੀਸ਼ਾ ਦੇ ਬਾਲਾਸੋਰ ਜਿਹੜਾ ਲੋਕ ਸਭਾ ਹਲਕਾ, ਉੱਥੋਂ ਜਿੱਤ ਕੇ ਆਏ ਨੇ ਪ੍ਰਤਾਪ ਚੰਦ ਸਾਰੰਗੀ, ਸਾਬਕਾ ਮੰਤਰੀ ਵੀ ਨੇ, ਕੇਂਦਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। ਔਰ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਪੂਰਾ ਮਾਮਲਾ ਇੱਕ ਬਿਆਨ ਤੋਂ ਸ਼ੁਰੂ ਹੁੰਦਾ ਹੈ। ਬਿਆਨ ਜੋ ਦਿੱਤਾ ਗਿਆ ਪਾਰਲੀਮੈਂਟ ਦੇ ਅੰਦਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ, ਅੰਬੇਡਕਰ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ, ਉਹਨਾਂ ਨੇ ਇਲਜ਼ਾਮ ਲਗਾਇਆ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਦੌਰਾਨ ਵੀ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਪੂਰੇ ਬਿਆਨ ਨੂੰ ਸੁਣਿਆ ਜਾਵੇ ਤੇ ਸੁਣਾਇਆ ਜਾਵੇ, ਕਿਉਂਕਿ congress ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੀ ਹੈ। congress ਦੇ ਉੱਤੇ BJP ਨੇ ਇਲਜ਼ਾਮ ਲਗਾਏ ਨੇ। ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਲੀਡ ਕਰਦੇ ਹੋਏ ਪਹੁੰਚ ਗਏ ਉੱਥੇ ਪ੍ਰਦਰਸ਼ਨ ਕਰਨ ਦੇ ਲਈ। ਕਾਬਲੇ ਗੌਰ ਹੈ ਕਿ ਜਿਹੜੇ ਡਰੈਸ ਹੈ ਉਸ ਦਾ ਵੀ ਧਿਆਨ ਰੱਖਿਆ ਗਿਆ, ਨੀਲੇ ਰੰਗ ਦਾ ਇਸਤੇਮਾਲ ਕੀਤਾ ਗਿਆ ਔਰ ਨੀਲੀ ਟੀ-ਸ਼ਰਟ ਪ੍ਰਿਯੰਕਾ ਗਾਂਧੀ, ਬਲੂ ਕਲਰ ਦੀ ਸਾੜੀ ਤੇ ਹੋਰ ਜਿਹੜੇ ਉੱਥੇ ਆਗੂ ਪਹੁੰਚੇ ਹੋਏ ਸਨ ਉਹ ਵੀ ਕੁਝ ਇਸ ਤਰੀਕੇ ਦੇ ਨਾਲ ਹੀ ਜਿਹੜੇ ਨਜ਼ਰ ਆਏ ਨੇ ਕਿ ਬਹੁਤ ਸਾਰਿਆਂ ਨੇ ਜਾਂ ਤਾਂ ਬਲੂ ਕਲਰ ਦੀ ਸ਼ਰਟ ਪਾਈ ਹੋਈ ਸੀ ਜਾਂ ਫਿਰ ਬਲੂ ਕਲਰ ਦੀ ਜੈਕਟ ਪਾਈ ਹੋਈ ਸੀ, ਸਵੈਟਰ ਪਾਇਆ ਹੋਇਆ ਸੀ। ਇਸ ਤਰੀਕੇ ਨਾਲ ਪ੍ਰਦਰਸ਼ਨ ਨੂੰ ਇੱਕ ਰੂਪ ਦਿੱਤਾ ਗਿਆ ਹੈ ਔਰ ਕਾਬਲੇ ਗੌਰ ਹੈ ਕਿ ਨੀਲੇ ਰੰਗ ਨੂੰ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ, ਕਿਤੇ ਨਾ ਕਿਤੇ ਇਹ ਆਪਸ ਦੇ ਵਿੱਚ ਜਾ ਕੇ ਜੁੜਦਾ ਹੈ। ਖੈਰ, ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਹੈ। ਵੱਡੀ ਖਬਰ ਇਸ ਸਮੇਂ ਹੈ ਕਿ BJP ਦੇ ਵੱਲੋਂ ਕਿਹਾ ਗਿਆ ਕਿ BJP Rahul Gandhi ਦੇ ਉੱਤੇ ਪਰਚਾ ਕਰਵਾਉਣਗੇ, FIR ਦਰਜ ਕਰਵਾਈ ਜਾਵੇਗੀ, ਸ਼ਿਕਾਇਤ ਦਿੱਤੀ ਜਾਵੇਗੀ ਰਾਹੁਲ ਗਾਂਧੀ ਦੇ ਖਿਲਾਫ ਧੱਕਾ ਮਾਰਨ ਦੇ ਮੁੱਦੇ ਨੂੰ ਲੈ ਕੇ। ਪ੍ਰਤਾਪ ਚੰਦ ਸਾਰੰਗੀ ਜਿਨ੍ਹਾਂ ਦੇ ਸੱਟ ਲੱਗੀ ਹੈ, BJP ਦੇ ਐਮਪੀ ਨੇ, ਔਰ ਇਸ ਵਿਚਾਲੇ ਹੁਣ ਰਾਹੁਲ ਗਾਂਧੀ ਦੇ ਖਿਲਾਫ ਮੋਰਚਾ BJP ਖੋਲਦੀ ਹੋਈ ਨਜ਼ਰ ਆ ਰਹੀ ਹੈ ਔਰ ਇਹ ਪੂਰਾ ਵਿਵਾਦ ਵਧਦਾ ਹੋਇਆ ਵੀ ਦਿਖ ਰਿਹਾ ਹੈ। ਔਰ ਰਾਹੁਲ ਗਾਂਧੀ, ਕਾਬਲੇ ਗੌਰ ਹੈ ਕਿ ਰਾਹੁਲ ਗਾਂਧੀ ਇਸ ਪ੍ਰਦਰਸ਼ਨ ਨੂੰ ਲੀਡ ਕਰ ਰਹੇ ਨੇ। ਰਾਹੁਲ ਗਾਂਧੀ ਨੇ ਇਲਜ਼ਾਮ ਲਗਾਏ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਐਂਟਰੀ ਕਰ ਰਹੇ ਸਨ ਤਾਂ ਉਸ ਸਮੇਂ ਜਿਹੜੇ BJP ਦੇ ਐਮਪੀ ਨੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਿੱਛੇ ਧੱਕਾ ਦਿੱਤਾ, ਧੱਕਣ ਦੀ ਕੋਸ਼ਿਸ਼ ਕੀਤੀ ਤੇ ਦੂਜੇ ਪਾਸੇ ਪ੍ਰਤਾਪ ਚੰਦ ਸਾਰੰਗੀ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਸੱਟ ਵੱਜੀ ਹੈ, ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਇੱਕ ਐਮਪੀ ਨੂੰ ਧੱਕਾ ਦਿੱਤਾ ਸੀ, ਉਹ ਧੱਕਾ ਜਿਸ ਐਮਪੀ ਨੂੰ ਦਿੱਤਾ ਉਹ ਐਮਪੀ ਮੇਰੇ ਉੱਤੇ ਆ ਕੇ ਵੱਜਿਆ ਜਾਂ ਡਿੱਗਿਆ ਤੇ ਉਸ ਦੀ ਵਜ੍ਹਾ ਨਾਲ ਮੇਰੇ ਸੱਟ ਲੱਗੀ ਹੈ। ਤੇ ਹੁਣ BJP ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਦੇ ਖਿਲਾਫ ਉਹ ਪਰਚਾ ਦਰਜ ਕਰਵਾਉਣਗੇ। ਤਾਂ ਪਾਰਲੀਮੈਂਟ ਦੇ ਵਿੱਚ ਸਿਆਸੀ ਸੰਗਰਾਮ ਜਾਰੀ ਹੈ। ਇਸ ਸਮੇਂ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਦੇ ਉੱਤੇ ਹੱਥ ਦੇ ਵਿੱਚ ਤਖਤੀਆਂ ਲੈ ਕੇ, ਹੱਥ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਕਾਂਗਰਸੀ ਨਜ਼ਰ ਆਏ ਨੇ। ਦੂਜੇ ਪਾਸੇ BJP ਵੀ ਬਾਬਾ ਸਾਹਿਬ ਦੇ ਨਾਮ ਦੇ ਉੱਤੇ congress ਨੂੰ ਘੇਰਨ ਦੇ ਵਿੱਚ ਲੱਗੀ ਹੋਈ ਹੈ। BJP ਦਾ ਤਰਕ ਹੈ ਕਿ congress ਜਿਹੜੇ ਅਮਿਤ ਸ਼ਾਹ ਨੇ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੀ ਹੈ। ਐਲੀਗੇਸ਼ਨਸ ਇਹ ਵੀ ਲਗਾਏ ਗਏ ਨੇ ਕਿ ਬਿਆਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਤੇ ਇਸ ਦੇ ਨਾਲ ਨਾਲ ਸਮੇਂ-ਸਮੇਂ ਦੇ ਉੱਤੇ ਇਨਫੈਕਟ ਜਿਹੜਾ ਸਟੇਟਮੈਂਟ ਦਿੱਤਾ ਗਿਆ ਸੀ, ਜੇ ਅਸੀਂ ਜ਼ਿਕਰ ਕਰੀਏ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ, ਤਾਂ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਵੀ ਇਹ ਜ਼ਿਕਰ ਸੀ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਸਮੇਂ-ਸਮੇਂ ਦੇ ਉੱਤੇ ਭੀਮ ਰਾਓ ਅੰਬੇਡਕਰ ਦਾ ਅਪਮਾਨ congress ਨੇ ਕੀਤਾ ਹੈ। ਇਹ BJP ਦੇ ਐਲੀਗੇਸ਼ਨਸ ਨੇ, ਅਮਿਤ ਸ਼ਾਹ ਵੀ ਉਸ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਸੀ। ਤਾਂ ਸਿਆਸੀ ਸੰਗਰਾਮ ਇਸ ਸਮੇਂ ਜਾਰੀ ਹੈ। ਪਾਰਲੀਮੈਂਟ ਦੇ ਵਿੱਚ ਸਿਆਸੀ ਲੜਾਈ ਧੱਕਾ ਮੁੱਕੀ ਤੱਕ ਪਹੁੰਚ ਚੁੱਕੀ ਹੈ। ਆਮ ਤੌਰ ਤੇ ਇਸ ਤਰੀਕੇ ਨਾਲ ਨਹੀਂ ਹੁੰਦਾ ਕਿ ਐਮਪੀ ਆਪਸ ਦੇ ਵਿੱਚ ਉਲਝ ਜਾਣ ਔਰ ਇਸ ਤਰੀਕੇ ਨਾਲ ਉਲਝਣ ਕਿ ਇੱਕ ਦੂਜੇ ਦੇ ਉੱਤੇ ਵਾਰ ਕਰਨਾ ਸ਼ੁਰੂ ਕਰ ਦੇਣ ਜਾਂ ਫਿਰ ਧੱਕਾ ਮੁੱਕੀ ਹੋ ਜਾਵੇ ਜਾਂ ਕਿਸੇ ਐਮਪੀ ਦੇ ਸੱਟ ਲੱਗ ਜਾਵੇ। ਪ੍ਰਦਰਸ਼ਨ ਹੁੰਦੇ ਨੇ, ਕੋਈ ਨਵੀਂ ਗੱਲ ਨਹੀਂ ਹੈ। ਪਾਰਲੀਮੈਂਟ ਦੇ ਵਿੱਚ ਆਪੋ ਆਪਣੀ ਮੰਗਾਂ ਨੂੰ ਲੈ ਕੇ ਜਾਂ ਮੁੱਦਿਆਂ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਵਿਰੋਧੀ ਧਿਰਾਂ ਪ੍ਰਦਰਸ਼ਨ ਕਰਦੀਆਂ ਨੇ, ਹਾਕਮ ਧਿਰਾਂ ਵੀ ਸਮੇਂ-ਸਮੇਂ ਦੇ ਉੱਤੇ ਪ੍ਰਦਰਸ਼ਨ ਕਰਦੀਆਂ ਰਹੀਆਂ ਨੇ ਵਿਰੋਧੀਆਂ ਨੂੰ ਘੇਰਨ ਦੇ ਲਈ। ਤਾਂ ਪਾਰਲੀਮੈਂਟ ਦੇ ਵਿੱਚ ਤਖਤੀਆਂ ਫੜ ਕੇ ਆਪਣੀ ਮੰਗਾਂ ਜਾਂ ਫਿਰ ਕਿਸੇ ਖਾਸ ਖਿੱਤੇ ਦੀਆਂ ਮੰਗਾਂ ਰੱਖਣ ਵਾਲਾ ਜਿਹੜਾ ਇੱਕ ਟ੍ਰੈਂਡ ਹੈ, ਇਹ ਲੰਬੇ ਟਾਈਮ ਤੋਂ ਹੈਗਾ ਏ। ਇੱਥੇ ਇਹ ਪੂਰਾ ਪ੍ਰਦਰਸ਼ਨ ਹੋ ਰਿਹਾ ਸੀ ਹੱਥ ਦੇ ਵਿੱਚ ਭੀਮ ਰਾਓ ਅੰਬੇਡਕਰ ਦੀਆਂ ਫੋਟੋਆਂ ਲੈ ਕੇ ਔਰ ਤਸਵੀਰਾਂ ਦੇ ਨਾਲ ਨਾਲ ਕੁਝ ਤਖਤੀਆਂ ਜਿਨ੍ਹਾਂ ਦੇ ਉੱਤੇ ਕੁਝ ਸਲੋਗਨਸ ਲਿਖੇ ਗਏ ਸਨ। ਰਾਹੁਲ ਗਾਂਧੀ ਨੇ ਇਲਜ਼ਾਮ ਲਗਾਇਆ ਕਿ ਜਦੋਂ ਉਹ ਪਾਰਲੀਮੈਂਟ ਦੇ ਅੰਦਰ ਐਂਟਰੀ ਕਰ ਰਹੇ ਸੀ ਤਾਂ ਉਸ ਸਮੇਂ BJP ਦੇ ਜਿਹੜੇ ਐਮਪੀਜ਼ ਨੇ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿਚਾਲੇ ਜਿਹੜੇ ਉਹਨਾਂ ਨੂੰ ਧੱਕਣ ਦੀ ਵੀ ਕੋਸ਼ਿਸ਼ ਕੀਤੀ ਗਈ। ਰਾਹੁਲ ਗਾਂਧੀ ਕਹਿ ਰਹੇ ਨੇ ਕਿ ਮੈਨੂੰ ਧੱਕਣ ਦੀ ਕੋਸ਼ਿਸ਼ ਕੀਤੀ ਗਈ, ਅੰਦਰ ਨਹੀਂ ਜਾਣ ਦਿੱਤਾ ਗਿਆ, ਜਦੋਂ ਕਿ ਅੰਦਰ ਜਾਣਾ ਤਾਂ ਸਾਡਾ ਅਧਿਕਾਰ ਹੈ। ਖੈਰ, ਉਹ ਐਮਪੀ ਨੇ, ਲੋਕ ਸਭਾ ਦੇ ਵਿੱਚ ਲੋਕਾਂ ਨੇ ਚੁਣ ਕੇ ਭੇਜੇ ਹੋਏ ਨੇ, ਤਾਂ ਲੋਕ ਸਭਾ ਦੇ ਵਿੱਚ ਐਂਟਰੀ ਤਾਂ ਐਮਪੀਜ਼ ਨੂੰ ਮਿਲਦੀ ਆ। ਆਬਵੀਅਸ ਹੈ ਕਿ ਉੱਥੇ ਤਾਂ ਜਾਣਗੇ ਹੀ ਐਮਪੀ।
यहाँ पे खड़ा हुआ था, राहुल गांधी एक एमपी को धक्का लगा, मेरे ऊपर गिर पड़ा और मैं नीचे गिर गया।
आपको किसने धक्का मारा? राहुल गांधी ने?
हाँ, राहुल गांधी ने।
राहुल गांधी ने धक्का मारा आपको?
राहुल गांधी ने।
कौन सी जगह पे सर? सर किस जगह पे? सर किस जगह पे, किस जगह पे?
सीढ़ी के ऊपर में मैं खड़ा हुआ था और राहुल गांधी ने आकर के एक एमपी को धक्का लगाया, वो मेरे ऊपर गिर पड़ा और मैं
कहाँ चोट लगी सर आपको? कहाँ चोट लगी सर? एक बार दिखा दीजिए। ओहो, ये तो बहुत।
ठीक है, ठीक है, उनका।
पता नहीं, आपके शांत हो जाए, आपके कैमरा में होगा। ये पार्लियामेंट की एंट्रेंस है, इसमें मैं अंदर जाने की कोशिश कर रहा था तो BJP के एमपी जो थे वो मुझे ऐसे रोकने की कोशिश कर रहे थे, धकेल रहे थे और मुझे धमका रहे थे, तो वो हुआ है बस। नहीं, देखिए देखिए, हाँ, किया है, किया है, मगर ठीक है, ठीक है, कोई मतलब धक्का मुक्की से हमें कुछ होता नहीं है, मगर ये एंट्रेंस है पार्लियामेंट हाउस की और हमारा अधिकार है अंदर जाने का, और BJP के जो मेंबर्स हैं वो हमें अंदर जाने से रोक रहे थे।
राहुल जी, सेंट्रल इशू है जो आप लोग मांग कर रहे हैं अमित शाह के रेजिग्नेशन को लेकर।
ठीक है, नहीं, सेंट्रल इशू है कि ये कॉन्स्टिट्यूशन पर आक्रमण कर रहे हैं और जो अंबेडकर जी की मेमोरी है उसका अपमान कर रहे हैं।
BJP sir आप लोगों से माफी की मांग कर रही है, कह रही है congress माफी।
Thank you ji.